ਵਾਧੂ ਕੰਮ ਵਾਧੂ ਹੋਣਾ ਚਾਹੀਦਾ।
ਜਿਹੜੇ ਵੇਚਦੇ ਆ ਉਹਨਾਂ ਤੇ ਕਾਰਵਾਈ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਪਤਾ
ਗਾਡਰਾਂ ਵਰਗੇ ਪੁੱਤ ਗਲਦੇ ਆ।
ਗਲ ਕੇ ਜਿਨ੍ਹਾਂ ਦੇ ਘਰੇ ਭਣੇ ਅੱਗ ਲੱਗੀ ਉਹਨੂੰ ਪਤਾ ਹੈ, ਦੂਜੇ ਨੂੰ ਕੋਈ ਪਤਾ ਨਹੀਂ। ਮੇਰੇ ਅੱਗ ਲੱਗੀ ਵੀ ਮੇਰੇ ਸੋਨੇ ਵਰਗਾ ਪੁੱਤ ਹੋਰ ਮੈਨੂੰ ਵੇਖ ਕੇ ਝੋਕੀ ਰਹਿੰਦੀ ਹਰ ਵਕਤ, ਮੈਨੂੰ
ਕਿਸੇ ਨੂੰ ਪਤਾ ਨਹੀਂ, ਕੋਈ ਪਤਾ ਨਹੀਂ ਕਿਸੇ ਨੂੰ।
ਮਹੀਨੇ ਦਾ ਹਫ਼ਤੇ ਦਾ ਕਮਾਉਂਦਾ ਸੀ।
ਉਹਦੇ ਜਵਾਕ ਰੋਲਦੇ ਜਿਉਂਦੇ ਦੇ।
ਆਹੋ, ਭੋਰਾ ਭੋਰਾ ਜਵਾਕ ਉਹ ਛੱਡ ਕੇ ਮੁੱਕ ਗਿਆ। ਉਹੀ ਤਾਂ ਹੈਗਾ ਗਾ। ਜਿਹਦੇ ਅੱਗ ਲੱਗੀ ਵੀ ਉਹਨੂੰ ਪਤਾ ਹੁੰਦਾ ਵੀ ਜਿਹਦੇ ਘਰ ਨੂੰ ਅੱਗ ਲੱਗੀ।
ਹਾਂ, ਹੁਣ ਕੱਲਾ ਥੋੜੇ ਪੱਤਰਕਾਰ ਨੂੰ ਬੁਲਾ ਕੇ
ਇਹ ਵਿਚਾਰਾ ਕੱਲਾ ਕੀ ਕਰੇਗਾ?
ਘਰ ਵਾਲਾ ਬਹੁਤ ਚਿੱਟਾ ਪੀਂਦਾ, ਜਿਹੜੇ ਚ- ਵੇਚਦੇ ਉਹਨਾਂ ਨੂੰ ਚੱਕੇ ਜਾਣੇ ਚਾਹੀਦੇ ਆ।
ਨਾ ਕੀ ਤੁਹਾਡਾ ਜੀ?
ਅਮਨ ਕੌਰ।
ਅੱਛਾ, ਕੀ ਗੱਲ ਹੋਈ ਹੈ ਜੀ ਤੁਹਾਡੇ ਇੱਥੇ ਰਾਮਗੜ੍ਹ ਅੱਜ ਇੰਨਾ ਇਕੱਠ ਕੀਤਾ?
ਰਾਮਗੜ੍ਹ ਵੀਰੇ ਚਿੱਟਾ ਪੀਂਦੇ ਆ ਕਿ ਮੁੰਡੇ ਟੀਕੇ ਲਾ ਕੇ ਉਹ ਕਰੀ ਜਾਂਦੇ ਆ ਕਿ ਕੋਈ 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 ਨਹੀਂ ਉਹ ਕਰਦੇ। ਪਹਿਲਾਂ ਇੱਕ ਅੱਗੇ ਮਰ ਗਿਆ, ਇੱਕ ਹੁਣ ਮੁੰਡੇ ਨੇ ਟੀਕਾ ਲਾ ਲਿਆ।
ਹਾਂਜੀ।
ਹਾਂਜੀ।
ਤੁਹਾਡੇ ਪਿੰਡ ਵਿੱਚ ਕੋਈ ਵਿਰੋਧ ਨਹੀਂ ਕਰਦਾ ਜੀ ਦਾ ਜੀ?
ਕੋਈ ਨਹੀਂ ਵੀਰੇ ਸਾਡੇ ਉੱਤਾ ਚੱਕਦਾ ਹੈਗਾ, ਡਰਦੇ ਆ ਸਾਰੇ।
ਨਾ ਲੈਣ ਤੋਂ ਸਾਰੇ ਡਰਦੇ।
ਨੌ ਲੈਣ ਤੋਂ ਸਾਰੇ ਡਰਦੇ ਆ ਸਾਡੇ।
ਪਤਾ ਤਾਂ ਸਭ ਨੂੰ ਆ ਕੌਣ ਵੇਚਦਾ।
ਸਾਰਿਆਂ ਨੂੰ ਪਤਾ ਵੀਰੇ ਕੌਣ ਵੇਚਦਾ, ਸਾਰੇ ਬੱਚਾ ਬੱਚੀ ਨੂੰ ਪਤਾ ਕਿਹੜਾ ਵੇਚਦਾ ਹੈਗਾ।
ਤੁਸੀਂ ਪੁਲਿਸ ਤੱਕ ਉਹਨੇ ਦਿਖਾ ਦਿੱਤੀ ਕਿਤੇ ਜਾ ਕੇ ਜੀ?
ਅਸੀਂ ਪੁਲਿਸ ਤੱਕ ਪਹੁੰਚੇ ਨਹੀਂ, ਸਾਨੂੰ ਆਏ ਰਹਿੰਦਾ ਗਾ ਨਾ ਕੋਈ ਉਹ ਨਾ ਹੋ ਜੇ, ਤਾਂ ਨਹੀਂ ਅਸੀਂ ਬੋਲਦੇ ਹੈਗੇ।
ਡਰਦਾ ਹਰੇਕ, ਕੋਈ ਮੂਹਰੇ ਨਹੀਂ ਆਉਂਦਾ ਗਾ।
ਕੱਲ ਕੀ ਹੋਈ ਹੈ ਮੁੰਡੇ ਨੂੰ ਜੀ, ਕੀ ਗੱਲਬਾਤ ਹੋਈ ਹੈ?
ਕੱਲ ਮੁੰਡੇ ਨੇ ਟੀਕਾ ਲਾ ਲਿਆ ਵੀਰੇ।
ਜੈਕਸਨ ਬਾਂਹ 'ਚ ਸੀਗਾ ਉਹਦੇ, ਕੱਲ ਉੱਥੇ ਪਤਾ ਲੱਗਿਆ।
ਮੁੰਡੇ ਦੀ ਹੈ ਪੱਚੀ ਸਾਲਾਂ, ਅਠਾਰਾਂ ਪੱਚੀ ਸਾਲਾਂ ਦਾ ਇਹਨਾਂ ਦਾ ਹੈਗਾ ਗਾ, ਅਠਾਰਾਂ ਕੁ ਸਾਲਾਂ ਦਾ ਹੈਗਾ ਗਾ।
ਮਿਸਤਰੀ ਕੀ ਮੋਟਰ ਨਹੀਂ ਸੀਗਾ ਇੱਧਰ ਪਈ ਤੇ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਕਹਿ ਹੋਣਾ ਚਾਹੀਦਾ ਸਰ, ਖਤਮ ਨਸ਼ਾ ਖਤਮ ਹੋਣਾ
ਮੈਂ ਨਸ਼ਾ ਖਤਮ ਹੋਣਾ ਚਾਹੀਦਾ ਵੀਰੇ ਸਾਡੇ।
ਹਾਂ।
ਜਿਹੜੇ ਵੇਚਦੇ ਆ, ਜਿਹੜੇ ਵੇਚਦੇ ਆ ਉਹਨਾਂ ਦੇ ਕਾਨੂੰਨੀ ਕਾਰ- ਕਾਰਵਾਈ ਹੋਣੀ ਚਾਹੀਦੀ।
ਜਿਹੜੇ ਵੇਚਦੇ ਆ,
ਹੋਣੀ ਸਖਤ ਹੋਣੀ ਚਾਹੀਦੀ ਆ।
ਸਖ਼ਤ ਤੋਂ ਸਖ਼ਤ।
ਸਾਡੇ ਨੌਜਵਾਨ ਪੁੱਤ ਮਰੀ ਜਾਂਦੇ ਆ, ਉਹ ਗਲੇ ਜਾਂਦੇ ਆ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਜ਼ਰੂਰੀ ਹੈ। ਹਾਂਜੀ, ਬਸ ਐ ਆ, ਚਿੱਟਾ ਵੇਚਦਿਆਂ ਦਾ ਸਭ ਨੂੰ ਪਤਾ ਵੀ ਕੌਣ ਵੇਚਦਾ ਕੌਣ ਨਹੀਂ, ਬੱਚੇ ਬੱਚੀ ਨੂੰ ਪਤਾ, ਸਭ ਨੂੰ ਪਤਾਗਾ। ਪਰ ਇਹਨਾਂ ਤੇ ਹੁਣ ਕਾਰਵਾਈ ਕੌ- ਕਰਾਵੇ ਤੇ ਕਰਾਵੇ ਕੌਣ? ਇਹਨਾਂ ਤੇ ਕਾਰਵਾਈ ਕਰੇ ਪੁਲਿਸ।
ਨਹੀਂ ਜੀ, ਉਹਨਾਂ ਨੂੰ ਵੀ ਦੱਸੋਗੇ ਪੁਲਿਸ ਤਾਂ ਹੀ ਕਾਰਵਾਈ ਕਰੂਗੀ ਜੇ ਪਤਾ ਹੋ ਕੌਣ ਹੈ।
ਕਰਾਂਗੇ, ਅਸੀਂ ਦੱਸਾਂਗੇ। ਪਾਉਂਦੇ ਆ, ਪੁਲਿਸ ਵਾਲੇ ਵੀ ਆਉਂਦੇ ਆ, ਉਹਨਾਂ ਨੂੰ ਕਿਹੜਾ ਪਤਾ ਨਹੀਂ, ਸਭ ਪਤਾ ਹੁੰਦਾ।
ਮੁੰਡਾ ਕਿੱਥੇ ਦਾਖਲ ਹੈ ਜੀ?
ਨਿਹਾਲੇ ਵਾਲੇ।
ਨਿਹਾਲੇ ਵਾਲੇ ਦਾਖਲਾ ਜੀ। ਸਾਰਾ ਅਠਾਰਾਂ ਸਾਲਾਂ ਦੀ ਉਮਰ ਹੈ। ਮਾਂ-ਬਾਪ ਕੀ ਕਰੇ, ਮ- ਜਿਉਂਦਾ ਹੀ ਮਰ ਗਿਆ ਉਹ ਮਾਂ-ਬਾਪ ਉਹਦਾ।
ਜਦੋਂ ਐਡਾ ਵੱਡਾ ਧੀ ਪੁੱਤ ਨਸ਼ੇ ਪੈ ਗਿਆ, ਜੇ ਵਿਕਦਾ ਤਾਂ ਫੇਰ ਹੀ ਪੀਂਦੇ ਆ, ਜੇ ਅਗਰ ਵਿਕੇ ਨਾ ਫਿਰ ਪੀਣਗੇ ਵੀ ਕਿੱਥੋਂ, ਲਿਆਉਣ ਕਿੱਥੋਂ? ਮੇਰੀ ਇਹੀ ਅਰਜ਼ ਬੇਨਤੀ ਆ, ਪਰ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਜ਼ਰੂਰੀ ਹੋਣੀ ਚਾਹੀਦੀ।
ਸਰਬਜੀਤ ਕੌਰ ਹੈ ਵੀਰੇ।
ਅੱਛਾ ਭੈਣ, ਤੁਹਾਡੇ ਅੱਜ ਰਾਮਗੜ੍ਹ ਇਕੱਠ ਹੋਇਆ ਹਨਾ?
ਹਾਂ ਵੀਰੇ, ਇਕੱਠ ਹੋਇਆ।
ਕੀ ਕਹਿਣਾ ਚਾਹੋਗੇ ਨਸ਼ੇ ਬਾਰੇ?
ਅਸੀਂ ਵੀਰੇ ਸਾ- ਨਸ਼ੇ ਬਾਰੇ ਐਂ ਕਹਿੰਦੇ ਨਸ਼ਾ ਸੁੱਟਣਾ ਚਾਹੀਦਾ ਹੈਗਾ ਤੇ ਚਿੱਟਾ ਬਹੁਤ ਜ਼ਿਆਦਾ ਵਿਕਦਾ ਗਾ। ਮੁੰਡੇ ਨੂੰ ਬਿੰਦੇ ਬਿੰਦੇ ਫੋਨ ਲਾਉਂਦੇ ਆ ਉਹ, ਜਦੋਂ ਘਰੇ ਆਂਦਾ ਟਿਕਣ ਵੀ ਨਹੀਂ ਦਿੰਦੇ, ਕਹਿੰਦੇ ਆਇਆ ਛੇਤੀ ਆਇਆ ਛੇਤੀ, ਤੇ ਬਾਹਰ ਸੱਦ ਲੈਂਦੇ ਆ, ਕੋਈ ਪੰਜ ਰੁਪਈਏ ਵੀ ਨਹੀਂ ਸਾਨੂੰ ਘਰੇ ਦਿੰਦਾ ਗਾ। ਗੋਲੀਆਂ ਵੀ ਵੇਚਦੇ ਆ, ਕੈਸੂਲ ਵੀ ਵੇਚਦੇ, ਸਾਰਾ ਨਸ਼ਾ ਵਿਕਦਾ ਵੀਰੇ ਇੱਥੇ।
ਕਿੰਨੀ ਉਮਰ ਮੁੰਡੇ ਦੀ?
ਪੱਚੀਆਂ ਸਾਲਾਂ ਦਾ ਵੀਰੇ।
ਜਿਵੇਂ ਅੱਜ ਤੁਹਾਡੇ ਪਿੰਡ ਪੱਧਰ ਤੇ ਇਕੱਠ ਕੀਤਾ ਗਿਆ ਗਾ, ਤਾਂ ਤੁਹਾਡੇ ਪਿੰਡ ਵੱਲੋਂ ਇਹਦਾ ਸਖਤ ਵਿਰੋਧ ਕੀਤਾ ਜਾ ਰਿਹਾ?
ਹਾਂ ਵੀਰੇ, ਬਹੁਤ ਵਿਰੋਧ ਕੀਤਾ ਗਿਆ।
ਜਿਵੇਂ ਤੁਹਾਡੇ ਪਿੰਡ ਵਿੱਚ ਨਸ਼ਾ ਵੇਚਦਾ ਭਲੀ ਭਾਂਤੀ ਸਾਰੇ ਪਿੰਡ ਦੇ ਲੋਕ ਜਾਣਦੇ ਆ ਨਾ?
ਹਾਂ ਜਾਣਦੇ ਆ ਵੀਰੇ।
ਤੁਸੀਂ ਰੋਕਦੇ ਨਹੀਂ ਉਹਨਾਂ ਨੂੰ?
ਡਰਦੇ ਨਹੀਂ ਵੀਰੇ, ਰੋਕਦੇ। ਕਈ ਵਾਰੀ ਪਤਾ ਨਹੀਂ ਸੱਟਾਂ ਸੁੱਟਾਂ ਮਾਰ ਜਾਂਦੇ ਰਾਤ ਨੂੰ, ਕਈ ਵਾਰੀ ਵੱਧ ਮਾਰ ਜਾਣ ਫਿਰ ਪਿਆ ਨੂੰ ਕਈ ਵਾਰੀ ਮਾਰ ਜਾਂਦੇ ਹੈਗੇ।
ਜਿਵੇਂ ਤੁਸੀਂ ਇਕੱਠੇ ਹੋਏ ਹੋ, ਇਹ ਜਾ ਕੇ ਪੁਲਿਸ ਪ੍ਰਸ਼ਾਸਨ ਕੋਲੇ ਵੀ ਦੱਸੋਗੇ?
ਦੇਖਦੇ ਆ ਵੀਰੇ ਹੁਣ ਕੀ ਮੈਂ ਕਹਿੰਦੇ ਹੈਗੇ ਵੀ ਹੁਣ ਜਾਵਾਂਗੇ ਪੁਲਿਸ ਕੋਲੇ ਵੀ ਅੱਜ ਅਸੀਂ।
ਸੁਖਦੇਵ ਕੌਰ ਹੈ ਜੀ।
ਅੱਛਾ, ਕੀ ਗੱਲ ਹੋਈ ਸੀਗੀ ਜੀ ਅੱਜ ਤੁਹਾਡੇ ਪੋਤੇ ਨਾਲ ਜੀ?
ਉਹ ਤਾਂ ਜੀ ਕੋਈ ਪਤਾ ਹੀ ਨਹੀਂ ਲੱਗਾ, ਕੱਲ ਤਿੰਨ ਵਜੇ ਦਾ ਟਾਈਮ ਸੀਗਾ।
ਅੱਛਾ।
ਤੇ ਘਰੋਂ ਤਾਂ ਸਾਨੂੰ ਕੰਮ ਤੇ ਉੱਠ ਗਿਆ ਕਹਿ ਕੇ ਵੀ ਮੁੜ ਕੇ ਪਤਾ ਨਹੀਂ ਕਿਸੇ ਮੰਡੀਰ ਨੇ ਫੋਨ ਫਾਨ ਕਰਤਾ ਤੇ ਘਰੇ ਫਿਰ ਮੰਜੇ ਤੇ ਪਾਤਾ ਲਿਆ ਕੇ, ਤੇ ਬਾਅਦ ਚ ਫਿਰ ਉਹਨੂੰ ਤਾਂ ਸੁਰਤ ਹੀ ਨਹੀਂ ਰਹੀ ਕੋਈ। ਤੇ ਹੁਣ ਗਰੀਬਣੀ ਮੈਂ ਕਿੱਥੋਂ ਇਲਾਜ ਕਰਾਵਾਂ ਉਹਦਾ? ਹੁਣ ਇੰਨੇ ਹਜੇ ਪੈਸੇ ਮੰਗਣਗੇ, ਹੁਣ ਛੁੱਟੀ ਨਹੀਂ ਦਿੱਤੀ ਹਜੇ।
ਹੁਣ ਤੁਹਾਡੇ ਇੱਥੇ ਪਿੰਡ ਖੜੇ ਦੇ ਉੱਤੇ ਇਸ ਗੱਲ ਲੈ ਕੇ ਇਕੱਠੇ ਹੋਏ ਆ ਵੀ ਤੁਹਾਡੇ ਪਿੰਡ ਵਿੱਚ ਜਿਹੜਾ ਨਸ਼ਾ ਚਿੱਟਾ ਵਿਕਦਾ ਹੈਗਾ।
ਨਸ਼ਾ ਖਤਮ ਕਰਨਾ ਵੀਰੇ।
ਕੌਣ ਵੇਚਦਾ ਨਸ਼ਾ ਜੀ?
ਇੱਥੇ ਬਥੇਰੇ ਵੇਚਦੇ ਹੈਗੇ ਚਿੱਟੇ।
ਪੁਲਿਸ ਕਾਰਵਾਈ ਨਹੀਂ ਕਰਦੀ ਜਾ ਕੇ?
ਨਾ ਜੀ।
ਪੁਲਿਸ ਕੋਲੇ ਨਹੀਂ ਗਏ ਤੁਸੀਂ?
ਅਸੀਂ ਤਾਂ ਗਏ ਨਹੀਂ ਹਜੇ ਪੁਲਿਸ ਕੋਲੇ। ਅੱਜ ਕਹਿੰਦੇ ਸੀ ਮੁੰਡੇ ਦੇ ਬਿਆਨ ਲੈਣਗੇ, ਹਾਂ ਥਾਣੇ 'ਚ ਲੈ ਕੇ ਜਾਣਗੇ।
ਕਿੰਨੀ ਉਮਰ ਸੀਗੀ ਮੁੰਡੇ ਦੀ ਜੀ?
ਉਹ ਹੈਗਾ ਅਠਾਰਾਂ ਕੁ ਸਾਲਾਂ ਦਾ।
ਘਰ 'ਚ ਕੌਣ ਕੌਣ ਉਹਨਾਂ ਦੇ ਜੀ?
ਘਰ 'ਚ ਮੰਮੀ ਡੈਡੀ ਉਹਦੇ ਬਾਹਰ ਰਹਿੰਦੇ ਆ ਕਿਤੇ, ਮੈਂ ਹੀ ਸੀ ਕੋਲੇ, ਮੈਂ ਹੀ ਪਾਲੇ ਛੋਟੇ ਛੋਟੇ।
ਹੁਣ ਕੀ ਗੱਲ ਹੋ ਗਈ, ਠੀਕ ਨੇ ਜਾਂ ਕੀ ਗੱਲ ਹੋ ਗਈ?
ਹਜੇ ਤਾਂ ਠੀਕ ਨਹੀਂ ਹੋਇਆਗਾ, ਹਜੇ ਤਾਂ ਹਸਪਤਾਲ 'ਚ ਹੀ ਹੈ।
ਕਿੱਥੇ ਦਾਖਲ ਹੈ ਜੀ?
ਨਿਹਾਲੇ ਵਾਲੇ।
ਕੀ ਮੰਗ ਕਰਦੇ ਹੋ ਤੁਹਾਡੇ ਮਤਲਬ ਇੱਥੇ ਜਿਹੜਾ ਚਿੱਟਾ ਵਿਕ ਰਿਹਾ ਉਹ ਬੰਦ ਹੋਣਾ ਚਾਹੀਦਾ?
ਬੰਦ ਹੋਣਾ ਚਾਹੀਦਾ ਪੁੱਤ, ਵੀ ਹੁਣ ਗਾਲੀ ਜਾਂਦੇ ਮੰਡੀਰ ਨੂੰ। ਹੁਣ ਅਸੀਂ ਤਾਂ ਹੀ ਕਹਿੰਦੇ ਵੀ ਬੰਦ ਹੋ ਜੇ ਕਿ ਅਗਲੀ ਵੀ ਮੰਡੀਰ ਹੁਣ ਫਿਰ ਗਲੀ ਜਾਂਦੀ ਹੈ ਸਾਰੇ ਪੂਰਾ ਪੂਰਾ ਜਵਾਕ।
ਅੱਗੇ।
ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ?
ਪੁੱਤ ਅਸੀਂ ਤਾਂ ਕਹਿੰਦੇ ਵੀ ਸਾਡੇ ਇੱਥੇ ਨਗਰ ਦੇ ਵਿੱਚੋਂ ਚਿੱਟਾ ਕੋਈ ਵੀ ਨਸ਼ਾ ਹਰ ਇੱਕ ਪ੍ਰਕਾਰ ਦਾ ਬੰਦ ਹੋਣਾ ਚਾਹੀਦਾ। ਕਿਉਂ ਨਵੀਂ ਪੀੜ੍ਹੀ ਤਾਂ ਬਚਣੀ ਚਾਹੀਦੀ ਹੈ। ਜਦੋਂ ਪਹਿਲਾਂ ਜਿਹੜੇ ਲੱਗ ਕੇ ਲੱਗ ਗਏ, ਹੁਣ ਨਵੇਂ ਬੱਚੇ ਵਾਸਤੇ ਤਾਂ ਸੋਚਣ ਦਾ ਜ਼ਰੂਰੀ ਹੈ ਵੀ ਇਹਨਾਂ ਦੀ ਤਾਂ ਵਿਚਾਰੇ ਦੇ ਨੱਥ ਪਾਈ ਜਾਵੇ।
ਸਰਕਾਰ ਦੁਆਰਾ ਬਥੇਰੀ ਮੁਹਿੰਮ ਚਲਾਈ ਜਾਂਦੀ ਕਿ ਨਸ਼ੇ ਤੇ ਕਾਬੂ ਪਾਉਣੇ ਆ, ਨਸ਼ੇ ਵਿਕਣ ਤੇ।
ਨਹੀਂ ਜੀ, ਕੋਈ ਨਹੀਂ ਪੈਂਦੀ ਕਾ ਨੱਥ, ਕੋਈ ਨੱਥ ਨਹੀਂ ਪੈਂਦੀ, ਝਾਂਸੇ ਦੇ ਕੇ ਬਸ ਉਹ ਕਰ ਦਿੰਦੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਾਡੇ ਇਨਸਾਫ ਹੋਣਾ ਚਾਹੀਦਾ, ਸਾਡੇ ਤੇ ਚ- ਨਸ਼ਾ ਹਰ ਪ੍ਰਕਾਰ ਦਾ ਬੰਦ ਹੋਣਾ ਚਾਹੀਦਾ।
ਇੱਕ ਗੱਲ ਹੋਰ ਹੈ ਜੀ, ਜਿਹੜਾ ਨਸ਼ਾ ਵੇਚਣ ਵਾਲੇ ਆ, ਕੋਈ ਬਾਹਰੋਂ ਤਾਂ ਆਉਂਦੇ ਨਹੀਂ ਤੁਹਾਡੇ ਲਾਗੇ ਸਾਗੇ?
ਹਾਂਜੀ, ਉਹਨਾਂ ਤੇ ਵੀ ਨ- ਕਾਬੂ ਕੀਤਾ ਜਾਵੇ ਉਹਨਾਂ ਨੂੰ।
ਤੁਹਾਡੇ ਪਿੰਡ ਵਿੱਚ ਕੋਈ ਵਿਰੋਧ ਨਹੀਂ ਕਰਦਾ ਇਹ ਚੀਜ਼ ਦਾ ਜੀ?
ਵਿਰੋਧ ਕਰਦੇ ਜੀ, ਆਪਾਂ ਡਰਦੇ ਆ ਕਿ ਕੋਈ ਨਾਂ ਨਹੀਂ ਲੈਂਦਾ, ਸਿੱਧੇ ਮੱਥੇ ਕੋਈ ਜਾਂਦਾ ਨਹੀਂ। ਇਕੱਠੇ ਹੋ ਕੇ ਕਹਿਣ ਤਾਂ ਕਾਬੂ ਪਾਇਆ ਜਾ ਸਕਦਾ ਗਾ। ਪਤਾ ਹੀ ਉਹ ਤਾਂ ਹੁਣ ਆਪਾਂ ਨੂੰ ਸਰੇਆਮ ਪਤਾ, ਲੋਕਾਂ ਦਾ ਨਾਂ ਲੈਣ- ਲੈਂਦਾ ਨਹੀਂ ਕੋਈ।